ਆਮ ਤੌਰ ਤੇ ਕੀ ਹੁੰਦਾ ਸੀ, ਸਰਕਾਰੀ ਸਕੂਲਾਂ ਨੂੰ ਛੱਡ ਕੇ ਪ੍ਰਾਈਵੇਟ ਸਕੂਲਾਂ ਜਾਂਦੇ ਸੀ। ਹੁਣ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਆ ਰਹੇ ਨੇ। ਉਹਦਾ ਮਤਲਬ ਕਿਉਂ? ਕਿਉਂਕਿ ਰਿਜ਼ਲਟ ਅੱਛਾ ਆ ਰਿਹਾ ਹੈ, ਅੱਛੀ ਟੀਚਰਸ ਆਏ ਨੇ ਸਾਡੇ, ਅੱਛੀ ਪੜ੍ਹਾਈ ਹੋ ਰਹੀ ਹੈ। ਤੁਸੀਂ ਇੱਕ ਨੰਬਰ ਤੇ ਆਏ ਹੋ ਨਾ ਸਕੂਲ ਦੇ ਵਿੱਚ, ਪੰਜਾਬ ਦੇ ਵਿੱਚ ਆਏ ਹੋ ਤੁਸੀਂ ਇੱਕ ਨੰਬਰ ਤੇ। ਇੱਕ ਸਮਾਰਟ ਸਕੂਲ ਅਸੀਂ ਬਣਾਏ, ਰਿਕਰੂਟਮੈਂਟ ਟੀਚਰਾਂ ਦੀ ਕੀਤੀ ਹੈ, ਅੱਛੇ ਟੀਚਰ ਰਿਕਰੂਟ ਹੋਏ ਨੇ। ਅੱਜ ਵੀ ਦੇਖੋ ਕੋਵਿਡ ਚੱਲ ਰਿਹਾ, ਲੇਕਿਨ ਟੀਚਰ ਜਾ ਕੇ ਆਨਲਾਈਨ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ।
Dear students, we are doing our seventh chapter, that is evolution.
Punjab smart connect scheme ਹੈ, ਇਹ ਤੁਹਾਡੇ ਐਜੂਕੇਸ਼ਨ ਦਾ ਇੱਕ ਟੂਲ ਬਣ ਜਾਏਗਾ ਐਂਡ I hope ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਦਾ ਪੂਰੀ ਮਦਦ ਕਰਕੇ ਆਪਣੇ ਪੜ੍ਹਾਈ ਵਿੱਚ ਵੀ ਤੁਸੀਂ ਸਾਰੇ ਅੱਗੇ ਨਿਕਲੋ।
ਇਹ ਜੋ ਉਪਰਾਲਾ ਸਾਨੂੰ ਸਮਾਰਟਫੋਨ ਦੇਣ ਦਾ ਸਾਡੇ ਸੀਐਮ ਸਾਹਿਬ ਨੇ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ।
ਟੈਬ ਨੇ ਜਿਹੜੇ ਬੱਚਿਆਂ ਨੂੰ ਈ ਕੰਟੈਂਟ ਦੇ ਨਾਲ ਜੋੜਨ ਦੇ ਵਿੱਚ ਬਹੁਤ ਵਧੀਆ ਸਾਨੂੰ ਹੈਲਪ ਮਿਲੇਗੀ, ਤਾਂ ਕਿ ਹਰੇਕ ਟੀਚਰ ਜਿਵੇਂ ਜਿਵੇਂ ਲੋੜ ਹੋਏਗੀ ਤਾਂ ਉਹ ਟੈਬ ਦੇ ਨਾਲ ਕੰਮ ਕਰਵਾ ਸਕੇਗਾ।
ਅਸੀਂ ਇਹਨਾਂ ਸਮਾਰਟਫੋਨਾਂ ਦਾ ਮਿਸਯੂਜ਼ ਨਹੀਂ ਕਰਾਂਗੇ ਅਤੇ ਚੰਗੀ ਤਰ੍ਹਾਂ ਆਪਣਾ ਪੜ੍ਹਾਈ ਵੱਲ ਧਿਆਨ ਕਰਕੇ ਪੰਜਾਬ ਵਿੱਚ ਆਪਣਾ ਨਾਮ ਰੋਸ਼ਨ ਕਰਾਂਗੇ।
We are feeling on the top of the world as smartphone has become a necessity in the times of the COVID. It will help us in our online classes and also in our higher study.
Punjab ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ doctor Bhim Rao Ambedkar S C post matric ਵਜ਼ੀਫਾ ਸਕੀਮ ਦੀ ਸ਼ੁਰੂਆਤ, ਐਸਸੀ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇ ਕੇ ਇਸ ਸਕਾਲਰਸ਼ਿਪ ਦੀ ਸ਼ੁਰੂਆਤ ਕੀਤੀ।
B R Ambedkar post matric scholarship scheme start ਕਰ ਦਿੱਤੀ ਹੈ, ਜਿਸ ਨਾਲ ਮੈਨੂੰ ਤੇ ਮੇਰੇ ਵਰਗੇ ਹੋਰ ਵੀ ਸਟੂਡੈਂਟਸ ਨੂੰ ਆਪਣੀ ਆਉਣ ਵਾਲੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਵੇਗਾ।
ਪੰਜਾਬ 'ਚ ਸੜਕਾਂ, ਪੁੱਲਾਂ, ਸਟੇਡੀਅਮਾਂ ਦਾ ਨਿਰਮਾਣ ਕਰਵਾਇਆ।
ਆਪਣੇ ਪਿੰਡ ਹੀ ਅਗਰ ਵਧੀਆ ਹੋ ਜਾਣ ਤਾਂ ਫਿਰ ਸ਼ਹਿਰ ਜਾਣ ਦੀ ਕੀ ਲੋੜ ਪਊਗੀ ਲੋਕਾਂ ਨੂੰ।
ਮਿੰਨੀ ਸ਼੍ਰੀਲੰਕਾ ਵੱਜਦਾ ਸੀ ਇਹ, ਪਰ ਅੱਜ ਤੋਂ ਉਹਦਾ ਨਾਂ ਜਿਹੜਾ ਉਹ ਖਤਮ ਹੋ ਗਿਆ। ਅੱਜ ਅਸੀਂ ਜਿਹੜੀ ਆ ਕੈਪਟਨ ਦਾ ਕਰਕੇ ਜਿਹੜਾ ਸਾਡਾ ਆਵਾਜਾਈ ਦੇ ਜਿਹੜੇ ਸਾਧਨ ਸੀ ਉਹ ਸੁਖਾਲੇ ਹੋ ਗਏ ਆ।
ਇਸ ਸਭ ਦੇ ਨਾਲ ਅਸੀਂ ਪਿੰਡਾਂ ਦੇ ਵਿਕਾਸ ਲਈ ਸਮਾਰਟ ਵਿਲੇਜ ਮੁਹਿੰਮ ਦੀ ਸ਼ੁਰੂਆਤ ਕੀਤੀ।
ਤਕਰੀਬਨ ਸਾਰੇ ਪਿੰਡਾਂ ਦਾ ਹੀ ਵਿਕਾਸ ਬਹੁਤ ਜ਼ਿਆਦਾ ਜੰਗੀ ਪੱਧਰ ਦੇ ਉੱਪਰ ਕਰਵਾਇਆ ਜਾ ਰਿਹਾ ਹੈ।
ਸਾਡਾ ਇੱਕ ਤਲਾਅ ਹੈ ਜੋ ਚਾਰ ਸੌ ਸਾਲ ਪੁਰਾਣਾ ਹੈ, ਜਿਹੜਾ ਕਿ ਖੰਡਰ ਬਣ ਚੁੱਕਿਆ ਸੀ ਤੇ ਅੱਜ ਉਹ ਤਲਾਅ ਦੇਖਣ ਯੋਗ ਬਣ ਗਿਆ।
ਪੰਜਾਬ ਭਰ ਵਿੱਚ ਸਾਢੇ ਸੱਤ ਸੌ ਪੇਂਡੂ ਖੇਡ ਸਟੇਡੀਅਮ ਬਣਾਏ ਗਏ।
ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਸਾਲ ਸੱਤ ਸੌ ਪੰਜਾਹ ਸਟੇਡੀਅਮ ਬਣਾਉਣ ਦਾ ਫੈਸਲਾ ਕੀਤਾ ਹੈ।